ਫਿਰ ਤੀਜੀ ਚੀਜ਼ ਇਹ ਆਉਂਦੀ ਹੈ ਕਿ ਯਾਰ ਹੁਣ ਸਜਾਇਆ ਹੈ ਤੇ ਲੋਕਾਂ ਸਾਹਮਣੇ ਜਿਹੜਾ ਹੈ ਨਾ ਆਪਣਾ ਅਕਸ ਉਹ ਸਹੀ ਰੱਖਣਾ ਹੈ, ਕਿਉਂਕਿ ਕੋਈ ਇਹ ਨਾ ਸੋਚੇ ਕਿ ਦਸਤਾਰ ਸਜਾਈ ਹੋਈ ਹੈ ਤੇ ਤੁਸੀਂ ਸਮਝ ਸਕਦੇ।
ਕਿੰਨੀ ਕੁ ਉਮਰ ਸੀ ਤੁਹਾਡੀ ਜਦੋਂ ਤੁਸੀਂ ਅ, ਗੁਰੂ ਵਾਲੇ ਬਣੇ ਹੋ, ਜਦੋਂ ਤੁਸੀਂ ਅੰਮ੍ਰਿਤ ਛਕਿਆ?
ਦੇਖੋ ਜੀ, ਪ੍ਰੋਬਲਮਸ ਤਾਂ ਹਰ ਇੱਕ ਦੀ ਲਾਈਫ 'ਚ ਹੁੰਦੀਆਂ, ਚਾਹੇ ਪਰਸਨਲ ਹੋਣ ਚਾਹੇ ਫਾਈਨੈਂਸ਼ੀਅਲੀ, ਬਟ ਆਪਣੇ ਸੁਪਨੇ ਨੂੰ ਕਦੀ ਮਰਨ ਨਾ ਦਿਓ, ਇੱਕ ਮੌਕਾ ਜ਼ਰੂਰ ਦੇ ਕੇ ਦੇਖੋ। ਪੇਰੈਂਟਸ ਨੂੰ ਵੀ ਮੇਰੀ ਅਪੀਲ ਹੈ ਕਿ ਜੇਕਰ ਤੁਹਾਡਾ ਬੱਚਾ ਕੁਝ ਕਰਨਾ ਚਾਹੁੰਦਾ ਨਾ, ਐਟਲੀਸਟ ਤੁਸੀਂ ਤਾਂ ਉਹਨੂੰ ਸਪੋਰਟ ਕਰੋ। ਬਾਹਰ ਲੋਕੀ ਕਰ ਰਹੇ ਆ, ਰਿਸ਼ਤੇਦਾਰ ਕਰ ਰਹੇ, ਨਹੀਂ ਕਰ ਰਹੇ, ਐਟਲੀਸਟ ਤੁਸੀਂ ਉਹਨੂੰ ਇੱਕ ਮੌਕਾ ਤਾਂ ਦਿਓ ਤਾਂ ਕਿ ਉਹਦੀ ਜ਼ਿੰਦਗੀ 'ਚ ਕਦੀ ਇਹ ਨਾ ਰਹਿ ਜਾਵੇ ਕਿ ਮੇਰੇ ਪੇਰੈਂਟਸ ਨੇ ਮੈਨੂੰ ਇਹ ਨਹੀਂ ਕਰਨ ਦਿੱਤਾ।
ਜ਼ਾਹਿਰ ਜਿਹੀ ਗੱਲ ਹੈ, ਕੀਰਤਨ ਤੁਸੀਂ ਜ਼ਰੂਰ ਸਿੱਖਿਆ ਹੋਏਗਾ। ਹੋਰ ਮਤਲਬ ਕਿਹੜੀਆਂ ਇਹੋ ਜਿਹੀਆਂ ਖਾਸ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੇ ਤੁਹਾਨੂੰ ਸਿਖਾਈਆਂ ਤੁਹਾਡੀ ਜ਼ਿੰਦਗੀ ਦੇ ਵਿੱਚ, ਜਿਹੜੀਆਂ ਅੱਜ ਵੀ ਤੁਹਾਨੂੰ ਲੱਗਦਾ ਤੁਹਾਡੇ ਕੰਮ ਆ ਰਹੀਆਂ?
ਸੋ ਅੱਜ ਤੱਕ ਮੈਨੂੰ ਨਾ ਤਾਂ ਕਦੇ ਇਹੋ ਜਿਹੀ ਕੋਈ ਪ੍ਰੋਬਲਮ ਫੇਸ ਕਰਨੀ ਪਈ ਹੈ ਐਂਡ I hope ਕਿ ਅੱਗੇ ਵੀ ਨਾ ਕਰਨੀ ਪਵੇ।
ਮਤਲਬ ਇੱਕ ਤਾਂ ਪੰਜਾਬ ਪੁਲਿਸ ਦੀ ਵਰਦੀ, ਦੂਜੇ ਨੰਬਰ ਤੇ ਸਿਰ ਤੇ ਸਜਿਆ ਹੋਇਆ ਦਮਾਲਾ, ਲੱਗਦਾ ਵੀ ਦੁੱਗਣੀ ਰਿਸਪੈਕਟ ਮਿਲਦੀ ਹੈ ਤੁਹਾਨੂੰ ਸਮਾਜ 'ਚ।
ਮੈਮ, ਬਹੁਤ ਜ਼ਿਆਦਾ।
ਤੇ ਮਤਲਬ ਅ, ਤੁਸੀਂ ਕੀ ਸਮਝਦੇ ਹੋ, ਪੰਜਾਬ ਪੁਲਿਸ ਦੇ ਵਿੱਚ ਆ ਕੇ ਤੁਹਾਨੂੰ ਕਦੇ ਲੱਗਾ ਕਿ ਪੰਜਾਬ ਪੁਲਿਸ ਕੁੜੀਆਂ ਲਈ ਸੇਫ ਨਹੀਂ?
ਨਹੀਂ ਮੈਮ, ਠੀਕ ਹੈ, ਮੈਨੂੰ ਤਾਂ ਅੱਜ ਤੱਕ ਕਦੇ ਕਦੇ ਇੱਦਾਂ ਦਾ ਕੁਝ ਫੀਲ ਨਹੀਂ ਹੋਇਆ, ਕਿਉਂਕਿ ਜੇ ਤੁਸੀਂ ਆਪਣਾ ਧਿਆਨ ਆਪਣਾ ਸਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਸਿੱਧੀ ਜਿਹੀ ਗੱਲ ਹੈ।
ਇਹ ਦੋ ਚੀਜ਼ਾਂ ਨੂੰ ਇਕੱਠੇ ਤੁਸੀਂ ਟੈਕਲ ਕਰ ਰਹੇ ਹੋ ਆਪਣੀ ਜ਼ਿੰਦਗੀ 'ਚ, ਹਨਾ? ਟੈਕਲ ਨਹੀਂ ਕਵਾਂਗੇ ਕਿ ਨਿਭਾ ਰਹੇ ਹੋ, ਤਨਦੇਹੀ ਨਾਲ ਨਿਭਾ ਰਹੇ ਹੋ। ਇੱਕ ਪਾਸੇ ਪੰਜਾਬ ਪੁਲਿਸ ਦੀ ਵਰਦੀ, ਦੂਜੇ ਪਾਸੇ ਸਿਰ ਤੇ ਸੋਹਣਾ ਸਜਿਆ ਹੋਇਆ ਦਮਾਲਾ। ਇਹ ਜ਼ਿੰਦਗੀ ਦੇ ਵਿੱਚ ਵੀ ਇਹ ਡ੍ਰੀਮ ਸੀ ਕੋਈ? ਕੋਈ ਤੁਹਾਨੂੰ ਚੇਚਕ ਕਦੋਂ ਲੱਗੀ ਹੈ ਕਿ ਤੁਸੀਂ ਅੰਮ੍ਰਿਤ ਛਕਣਾ ਜਾਂ ਫਿਰ ਗੁਰੂ ਵਾਲੇ ਬਣਨਾ?
ਅਵੇਅਰ ਇੱਦਾਂ ਫਾਦਰ ਸਾਹਿਬ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਨਾਲ ਢਾਡੀ ਜਥਾ, ਤੇ ਫਿਰ ਉਹਦਾ ਕਰਕੇ ਚਲੋ ਉਹ ਚੀਜ਼ ਤਾਂ ਅਸੀਂ ਸ਼ੁਰੂ ਤੋਂ ਸਿੱਖੀ ਹੋਈ ਸੀ ਜਾਂ ਕਹਿ ਲਓ ਜਾਂ ਪੜ੍ਹੀ ਹੋਈ ਸੀ, ਸਾਰਾ ਜਾਣਦੇ ਸੀ ਉਹਦੇ ਬਾਰੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ।
ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹੀ ਹੀ ਸ਼ਖਸੀਅਤ ਦੇ ਨਾਲ ਮਿਲਵਾਵਾਂਗੇ ਜੋ ਤਨਦੇਹੀ ਦੇ ਨਾਲ ਆਪਣੀ ਡਿਊਟੀ ਵੀ ਨਿਭਾ ਰਹੇ ਨੇ ਤੇ ਨਾਲ ਦੀ ਨਾਲ ਆਪਣਾ ਸਿੱਖੀ ਸਿਦਕ ਵੀ ਜਿਹੜਾ ਉਹ ਨਿਭਾ ਰਹੇ ਨੇ। ਸਾਡੇ ਨਾਲ ਮੌਜੂਦ ਨੇ ਸਿਮਰਨ ਕੌਰ ਇਸ ਵਕਤ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਪੰਜਾਬ ਪੁਲਿਸ ਦੇ ਵਿੱਚ ਤੈਨਾਤ ਨੇ ਅਤੇ ਦੁਮਾਲਾ ਸਜਾ ਕੇ ਆਪਣੀ ਡਿਊਟੀ ਕਰਦੇ ਨੇ। ਔਰ ਵੱਡੀ ਗੱਲ ਇਹ ਹੈ ਕਿ ਇਹ ਰਾਗੀ ਸਿੰਘ ਦੇ ਬੇਟੀ ਨੇ ਅਤੇ ਇਹ ਖੁਦ ਵੀ ਕੀਰਤਨ ਕਰਦੇ ਨੇ, ਪਰ ਫਿਰ ਵੀ ਜਿਹੜਾ ਹੈ ਪੰਜਾਬ ਪੁਲਿਸ ਵਿੱਚ ਵੀ ਨੇ, ਆਪਣੀ ਸਿੱਖੀ ਸਿਦਕ ਨੂੰ ਵੀ ਨਿਭਾ ਰਹੇ ਨੇ ਤੇ ਤਨਦੇਹੀ ਨਾਲ ਆਪਣੀ ਡਿਊਟੀ ਵੀ ਕਰ ਰਹੇ ਨੇ। ਤਾਂ ਸਿਮਰਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹੋਰ ਸੁਣਾਓ, ਠੀਕ ਠਾਕ ਹੋ?
ਫਤਿਹ। ਬਸ ਵਧੀਆ, ਤੁਸੀਂ ਦੱਸੋ ਜੀ?
ਬਹੁਤ ਵਧੀਆ। ਅੱਛਾ, ਪਹਿਲਾ ਸਵਾਲ ਮੇਰਾ ਇਹ ਹੈ ਸਿਮਰਨ, ਇਹ ਦੋ ਚੀਜ਼ਾਂ ਨੂੰ ਇਕੱਠੇ ਤੁਸੀਂ ਟੈਕਲ ਕਰ ਰਹੇ ਹੋ ਆਪਣੀ ਜ਼ਿੰਦਗੀ 'ਚ, ਹੈ ਨਾ? ਟੈਕਲ ਨਹੀਂ ਕਵਾਂਗੇ ਕਿ ਨਿਭਾ ਰਹੇ ਹੋ, ਤਨਦੇਹੀ ਨਾਲ ਨਿਭਾ ਰਹੇ ਹੋ। ਇੱਕ ਪਾਸੇ ਪੰਜਾਬ ਪੁਲਿਸ ਦੀ ਵਰਦੀ, ਦੂਜੇ ਪਾਸੇ ਸਿਰ ਤੇ ਸੋਹਣਾ ਸਜਿਆ ਹੋਇਆ ਦੁਮਾਲਾ। ਇਹ ਜ਼ਿੰਦਗੀ ਦੇ ਵਿੱਚ ਕੀ ਇਹ ਡ੍ਰੀਮ ਸੀ ਕੋਈ ਤੁਹਾਡਾ?
ਮੈਮ, ਇੱਦਾਂ ਸੀ ਕਿ ਅੰਮ੍ਰਿਤ ਛਕਣਾ ਤਾਂ ਮੇਰਾ ਛੋਟਾ ਬ੍ਰਦਰ ਹੈ, ਅਸੀਂ ਤਿੰਨ ਸਿਸਟਰ ਆ, ਸਭ ਤੋਂ ਛੋਟਾ ਬ੍ਰਦਰ ਆ। ਇਹ ਉਹਦਾ ਸ਼ੌਂਕ ਸੀ ਜਦੋਂ ਉਹ ਤਿੰਨ ਪੰਜ ਛੇ ਸਾਲ ਦਾ ਸੀਗਾ ਅਤੇ ਉਹਦੇ ਨਾਲ ਚਲੋ ਅੰਮ੍ਰਿਤ ਉਦੋਂ ਛਕ ਲਿਆ। ਅਤੇ ਜਿਹੜੀ ਜੋਬ ਹੈ, ਜੋਬ ਫਿਰ ਇੱਦਾਂ ਹੈ ਕਿ ਫੈਮਿਲੀ ਵਿੱਚ ਚਾਚੂ ਐਨ ਸੀ ਸੀ ਵਗੈਰਾ ਕਰਦੇ ਸੀ, ਉਹਨਾਂ ਨੂੰ ਦੇਖ ਕੇ ਜੋਬ ਦਾ ਸ਼ੌਂਕ ਹੋ ਗਿਆ ਅਤੇ ਹੁਣ ਫਿਰ ਇਹ ਦੋਨੇ ਚੀਜ਼ਾਂ ਇਕੱਠੀਆਂ ਚੱਲ ਰਹੀਆਂ ਅੱਜ ਕੱਲ੍ਹ।
ਤੇ ਕਦੋਂ ਤੁਹਾ ਤੁਹਾਨੂੰ ਚੇਟਕ ਕਦੋਂ ਲੱਗੀ ਹੈ ਕਿ ਤੁਸੀਂ ਅੰਮ੍ਰਿਤ ਛਕਣਾ ਜਾਂ ਫਿਰ ਗੁਰੂ ਵਾਲੇ ਬਣਨਾ?
ਮੈਮ, ਇਹ ਬ੍ਰਦਰ ਦੇ ਨਾਲ ਹੀ ਸੀਗਾ, ਉਹਨੂੰ ਸੀਗਾ ਕਿ ਆਪਾਂ ਅਨੰਦਪੁਰ ਸਾਹਿਬ ਜਾ ਕੇ ਛਕਣਾ ਆ ਨਾ, ਅਤੇ ਫਿਰ ਉਸ ਤੋਂ ਬਾਅਦ ਅਸੀਂ ਉੱਥੇ ਗਏ ਅਤੇ ਪਹਿਲਾਂ ਸਿਰਫ ਉਹਦਾ ਸੀਗਾ, ਫਿਰ ਅਸੀਂ ਵੀ ਚਲੋ ਚਾਰੇ ਜਾਣੇ, ਪਾਪਾ ਕਹਿੰਦੇ ਤੁਸੀਂ ਵੀ ਛਕ ਲਓ, ਅਸੀਂ ਕਿਹਾ ਹਾਂ ਚਲੋ ਠੀਕ ਆ ਠੀਕ ਆ। ਅਸੀਂ ਵੀ ਇੱਕ ਦਸਤਾਰ ਸਜਾਉਣ ਦਾ ਸ਼ੌਂਕ ਸੀਗਾ, ਫਿਰ ਬਸ ਉਸੇ ਕਰਕੇ।
ਅੱਛਾ, ਕਿੰਨੀ ਕੁ ਉਮਰ ਸੀ ਤੁਹਾਡੀ ਜਦੋਂ ਤੁਸੀਂ ਅ, ਗੁਰੂ ਵਾਲੇ ਬਣੇ ਹੋ, ਜਦੋਂ ਤੁਸੀਂ ਅੰਮ੍ਰਿਤ ਛਕਿਆ?
ਮੈਮ, ਲਗਭਗ ਸੋਲਾਂ ਸਤਾਰਾਂ ਦੇ ਲਾਗੇ, ਸੋਲਾਂ ਸਤਾਰਾਂ ਦੀ ਏਜ ਸੀਗੀ, ਹਾਂਜੀ।
ਤੇ ਉਦੋਂ ਮਤਲਬ ਇਹ ਚੀਜ਼ਾਂ ਸੀਗੀਆਂ ਮਤਲਬ ਤੁਹਾਨੂੰ ਕਲੀਅਰ ਕਿ ਜਦੋਂ ਅੰਮ੍ਰਿਤ ਛਕ ਲੈਣਾ, ਕੁਛ ਰਹਿਤ ਮਰਿਆਦਾ ਹੁੰਦੀ ਹੈ, ਪੂਰੀ ਰਹਿਤ ਮਰਿਆਦਾ ਦੇ ਵਿੱਚ ਕਿੱਦਾਂ ਰਹਿਣਾ, ਕਿ ਸ਼ੌਂਕ ਸ਼ੌਂਕ ਦੇ ਵਿੱਚ ਕਈ ਵਾਰ ਇੱਦਾਂ ਹੁੰਦਾ, ਬਹੁਤ ਸਾਰੇ ਲੋਕ ਨੇ ਅੰਮ੍ਰਿਤ ਛਕ ਲੈਂਦੇ ਨੇ ਪਰ ਰਹਿਤ ਮਰਿਆਦਾ ਜਿਹੜੀ ਹੈ ਉਹਨਾਂ ਕੋਲੋਂ ਪੂਰੀ ਤਰੀਕੇ ਨਾਲ ਨਹੀਂ ਰੱਖੀ ਜਾਂਦੀ, ਪਰ ਕੀ ਤੁਸੀਂ ਅਵੇਅਰ ਸੀ ਇਹਨਾਂ ਚੀਜ਼ਾਂ ਨੂੰ ਲੈ ਕੇ?
ਅਵੇਅਰ ਇੱਦਾਂ, ਫਾਦਰ ਸਾਹਿਬ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਨਾਲ ਢਾਡੀ ਜਥਾ, ਅਤੇ ਫਿਰ ਉਹਦਾ ਕਰਕੇ ਚਲੋ ਉਹ ਚੀਜ਼ ਤਾਂ ਅਸੀਂ ਸ਼ੁਰੂ ਤੋਂ ਸਿੱਖੀ ਹੀ ਹੋਈ ਸੀ ਜਾਂ ਕਹਿ ਲਓ ਜਾਂ ਪੜ੍ਹੀ ਹੋਈ ਸੀ, ਸਾਰਾ ਜਾਣਦੀ ਸੀ ਉਹਦੇ ਬਾਰੇ ਤਾਂ।
ਤੇ ਪੰਜਾਬ ਪੁਲਿਸ ਦੇ ਵਿੱਚ ਕਦੋਂ ਤੁਹਾਡੀ ਭਰਤੀ ਹੁੰਦੀ ਹੈ ਤੇ ਪੰਜਾਬ ਪੁਲਿਸ ਦੇ ਵਿੱਚ ਆਉਣ ਦਾ ਸੁਪਨਾ ਜਿਹੜਾ ਤੁਹਾਡਾ ਇਹ ਕਦੋਂ ਸਟਾਰਟ ਹੋਇਆ ਸੀ?
ਸੁਪਨਾ ਮੈਮ, ਮੈਂ ਏਟਥ ਕਲਾਸ ਸੀ ਉਦੋਂ ਸਟਾਰਟ ਹੋਇਆ ਸੀ ਅਤੇ ਦੋ ਹਜ਼ਾਰ ਬਾਈ 'ਚ ਆਪਣੀ ਭਰਤੀ ਆਈ ਸੀ ਜਦੋਂ ਕਾਂਗਰਸ ਨੇ ਸਟਾਰਟ ਕੀਤੀ ਸੀ, ਉਦੋਂ ਮੈਂ ਇਹਦੇ ਵਿੱਚ ਐਗਜ਼ਾਮ ਦਿੱਤਾ ਸੀ ਅਤੇ ਉਸ ਤੋਂ ਬਾਅਦ ਭਰਤੀ ਹੋਈ ਜੀ।
ਤੇ ਮਤਲਬ ਫੈਮਿਲੀ ਦੇ ਵਿੱਚ ਸਪੋਰਟ ਕਿੱਦਾਂ ਦੀ ਸੀ? ਕਿਉਂਕਿ ਇੱਕ ਤਾਂ ਅੰਮ੍ਰਿਤਧਾਰੀ ਬੇਟੀ ਤੇ ਨਾਲ ਸੁਪਨਾ ਸੀ ਕਿ ਮੈਂ ਪੰਜਾਬ ਪੁਲਿਸ ਦੇ ਵਿੱਚ ਜਾਣਾ, ਬੜੀਆਂ ਸਾਰੀਆਂ ਰਿਸਟ੍ਰਿਕਸ਼ਨਸ ਵੀ ਫੈਮਿਲੀ ਵੱਲੋਂ ਜ਼ਰੂਰ ਜ਼ਾਹਿਰ ਜਿਹੀ ਗੱਲ ਹੈ ਹੁੰਦੀਆਂ ਹੋਣਗੀਆਂ, ਤੇ ਫੈਮਿਲੀ ਸਪੋਰਟ ਕਿੱਦਾਂ ਦਾ ਸੀ ਤੁਹਾਡਾ? ਫੈਮਿਲੀ ਨੇ ਤੁਹਾਨੂੰ ਕਿਵੇਂ ਸਪੋਰਟ ਕੀਤਾ ਇਸ ਸੁਪਨੇ ਵੱਲ ਵਧਣ ਦੇ ਲਈ?
ਮੈਮ, ਫੈਮਿਲੀ ਵੱਲੋਂ ਤਾਂ ਹਮੇਸ਼ਾ ਪੂਰਾ ਸਪੋਰਟ ਕੀਤਾ ਜਾਂਦਾ ਰਿਹਾ। ਜੇਕਰ ਕਿਤੇ ਹੁਣ ਵੀ ਡਿਊਟੀ ਅਰਲੀ ਮਾਰਨਿੰਗ ਜਾਂ ਚਾਰ ਪੰਜ ਵਜੇ ਕਿਤੇ ਜਾਣਾ ਹੋਵੇ ਜਾਂ ਲੇਟ ਨਾਈਟ ਵੀ, ਤਾਂ ਉਹ ਪੂਰੀ ਹੈਲਪ ਕਰਦੇ ਨੇ ਕਿ ਛੱਡ ਕੇ ਆਉਣਾ, ਲੈ ਕੇ ਆਉਣਾ। ਇੱਥੋਂ ਤੱਕ ਕਿ ਕਈ ਵੇਲੇ ਮੈਂ ਖੁਦ ਕਰਦੀ ਕਰਦੀ ਲੇਟ ਹੋ ਜਾਂਦੀ ਹਾਂ, ਬਟ ਉਹਨਾਂ ਨੂੰ ਹੁੰਦਾ ਕਿ ਟਾਈਮ ਨਾਲ ਪਹੁੰਚ, ਟਾਈਮ ਨਾਲ ਪਹੁੰਚ।
ਹੂੰ
ਫੈਮਿਲੀ ਵੱਲੋਂ ਤਾਂ ਪੂਰਾ ਫੁੱਲ ਸਪੋਰਟ ਰਿਹਾ ਜੀ।
ਅੱਛਾ, ਤੁਸੀਂ ਦੱਸ ਰਹੇ ਸੀ ਕਿ ਤੁਹਾਨੂੰ ਵੀ ਕੀਰਤਨ ਕਰਨ ਦਾ ਬੜਾ ਸ਼ੌਂਕ ਹੈ, ਸਿੱਖਿਆ ਤੁਸੀਂ ਵੀ, ਤੇ ਹੁਣ ਵੀ ਕਰਦੇ ਹੋ ਕੀਰਤਨ ਤੁਸੀਂ?
ਹਾਂਜੀ, ਮਤਲਬ ਹੁਣ ਤਾਂ ਕਾਫੀ ਘੱਟ ਗਿਆ ਆ, ਹੈ ਨਾ। ਵੈਸੇ ਇੱਦਾਂ ਹੁੰਦਾ ਕਿ ਕਿਤੇ ਸੰਡੇ ਵਗੈਰਾ ਨੂੰ ਹੋਵੇ ਤਾਂ ਗੁਰਦੁਆਰਾ ਸਾਹਿਬ ਅਸੀਂ ਆਪਣੇ ਜਿਹਦਾ ਕੋਈ ਪ੍ਰੋਗਰਾਮ ਹੋਵੇ, ਉਦੋਂ ਅਸੀਂ ਕਰ ਲਈਦਾ।
ਹੂੰ ਆਪ ਹੀ ਮਤਲਬ ਸਿੱਖਿਆ ਤੁਸੀਂ ਕਿਹਦੇ ਕੋਲ ਹੈ ਕੀਰਤਨ ਕਰਨਾ, ਫਾਦਰ ਸਾਹਿਬ ਜਾਂ ਫਿਰ ਕਿਸੇ ਹੋਰ ਦੀ ਗੁਰੂ ਧਾਰਨਾ ਕੀਤੀ ਹੈ ਤੁਸੀਂ?
ਹਾਂਜੀ। ਨਹੀਂ ਨਹੀਂ ਮੈਮ, ਅਸੀਂ ਸਿੱਖਿਆ ਸੀ ਇੱਥੇ ਆਪਣੇ ਪ੍ਰੋਫੈਸਰ ਕਿਰਪਾਲ ਸਿੰਘ ਜੰਡੂ ਨੇ। ਥੋੜ੍ਹਾ ਟਾਈਮ ਵਿੱਚੋਂ ਵਿੱਚ ਉਹਨਾਂ ਕੋਲੋਂ ਸਿੱਖਦੇ ਰਹੇ, ਫਿਰ ਗੁਰਪ੍ਰੀਤ ਸਿੰਘ ਜੀ, ਭਾਈ ਗੁਰਪ੍ਰੀਤ ਸਿੰਘ ਜੀ ਜਵੱਦੀ ਕਲਾਂ ਵਾਲੇ, ਉਹ ਉਹ ਮੇਰੇ ਉਸਤਾਦ ਜੀ ਨੇ, ਉਹਨਾਂ ਕੋਲ ਵੀ ਕਾਫੀ ਟਾਈਮ ਸਿੱਖਿਆ ਅਸੀਂ।
ਹੂੰ ਕਿਆ ਬਾਤ ਹੈ। ਕਹਿੰਦੇ ਉਸਤਾਦਾਂ ਦੇ ਝੰਡੇ ਜਿਹੜੇ ਆ ਨਾ, ਉਹ ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾਂਦੇ। ਜ਼ਾਹਿਰ ਜਿਹੀ ਗੱਲ ਹੈ, ਕੀਰਤਨ ਤੁਸੀਂ ਜ਼ਰੂਰ ਸਿੱਖਿਆ ਹੋਏਗਾ। ਹੋਰ ਮਤਲਬ ਕਿਹੜੀਆਂ ਇਹੋ ਜਿਹੀਆਂ ਖਾਸ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੇ ਤੁਹਾਨੂੰ ਸਿਖਾਈਆਂ ਤੁਹਾਡੀ ਜ਼ਿੰਦਗੀ ਦੇ ਵਿੱਚ, ਜਿਹੜੀਆਂ ਅਜੇ ਵੀ ਤੁਹਾਨੂੰ ਲੱਗਦਾ ਤੁਹਾਡੇ ਕੰਮ ਆ ਰਹੀਆਂ ਨੇ?
ਮੈਮ, ਇਹ ਹੈ ਕਿ ਮਤਲਬ ਜਿੱਥੇ ਵੀ ਆਪਾਂ ਡਿਊਟੀ ਕਰਨੀ ਹੈ, ਚਾਹੇ ਉਹ ਕੀਰਤਨ ਦੀ ਹੈ ਚਾਹੇ ਇੱਥੇ ਹੈ, ਮੈਮ ਪੂਰੀ ਤਨਦੇਹੀ ਦੇ ਨਾਲ ਕਰਨੀ ਹੈ। ਕਿਸੇ 'ਚ ਮਤਲਬ ਕਹਿੰਦੇ ਨਾ ਵੀ ਕਰਪਸ਼ਨ, ਉਹ ਚੀਜ਼ ਨਹੀਂ ਰੱਖਣੀ ਵੀ ਨਹੀਂ ਛੱਡ ਪਰੇ, ਉਸ ਚੀਜ਼ ਨੂੰ ਪੂਰਾ ਚੰਗੀ ਤਰ੍ਹਾਂ ਨਿਭਾਉਣਾ ਆ ਜੀ।
ਹੂੰ ਤਨਦੇਹੀ ਨਾਲ ਨਿਭਾਉਣਾ ਨਾ।
ਹਾਂਜੀ।
ਤੇ ਇਹ ਦੱਸੋ ਮੈਨੂੰ ਤੁਸੀਂ ਕਿ ਜਦੋਂ ਸਵੇਰੇ ਉੱਠ ਕੇ ਤੁਸੀਂ ਤਿਆਰ ਹੁੰਦੇ ਹੋ, ਵਰਦੀ ਪਾ ਲੈਂਦੇ ਹੋ, ਉਸ ਤੋਂ ਬਾਅਦ ਦਮਾਲਾ ਸਜਾਉਣ ਦੀ ਜਦੋਂ ਵਾਰੀ ਆਉਂਦੀ ਹੈ, ਸ਼ੀਸ਼ੇ ਅੱਗੇ ਖੜ੍ਹ ਕੇ ਕੀ ਸਵਾਲ ਨੇ ਤੁਹਾਡੇ ਮਨ ਦੇ ਵਿੱਚ ਚੱਲਦੇ ਨੇ, ਕੀ ਸੋਚਦੇ ਹੋ ਉਦੋਂ ਤੁਸੀਂ?
ਮੈਮ, ਪਹਿਲਾਂ ਤਾਂ ਇਹੀ ਹੁੰਦਾ ਹੈ ਕਿ ਘੱਟ ਤੋਂ ਘੱਟ ਟਾਈਮ ਦੇ ਵਿੱਚ ਸਹੀ ਹੋ ਸਜਾਇਆ ਜਾਵੇ, ਹੈ ਨਾ, ਕਿਉਂਕਿ ਕਈ ਵੇਲੇ ਨਹੀਂ ਮੇਰੇ ਕੋਲੋਂ ਸੈੱਟ ਆਉਂਦਾ ਜਲਦੀ ਦੇਣੀ, ਫਿਰ ਇਹ ਹੁੰਦਾ।
ਹੂੰ
ਫਿਰ ਦੂਜੀ ਚੀਜ਼ ਇਹ ਹੁੰਦੀ ਹੈ ਕਿ ਯਾਰ ਮੈਂ ਪੁੱਛਣਾ ਹੈ, ਹਾਂ ਸਹੀ ਲੱਗਦਾ ਹੈ ਜਾਂ ਨਹੀਂ। ਫਿਰ ਤੀਜੀ ਚੀਜ਼ ਇਹ ਆਉਂਦੀ ਹੈ ਕਿ ਯਾਰ ਹੁਣ ਸਜਾਇਆ ਹੈ ਅਤੇ ਲੋਕਾਂ ਸਾਹਮਣੇ ਜਿਹੜਾ ਹੈ ਨਾ ਆਪਣਾ ਅਕਸ ਉਹ ਸਹੀ ਰੱਖਣਾ ਹੈ, ਕਿਉਂਕਿ ਕੋਈ ਇਹ ਨਾ ਸੋਚੇ ਕਿ ਦਸਤਾਰ ਸਜਾਈ ਹੋਈ ਹੈ ਅਤੇ ਤੁਸੀਂ ਸਮਝ ਸਕਦੇ ਹੋ।
ਬਿਲਕੁਲ, ਮਾੜੇ ਕੰਮਾਂ 'ਚ ਹੈ, ਬਿਲਕੁਲ। ਤੇ ਸੋਸ਼ਲ ਮੀਡੀਆ ਦਾ ਹੈ ਸ਼ੌਂਕ ਤੁਹਾਨੂੰ?
ਮੈਮ, ਬਹੁਤ ਜ਼ਿਆਦਾ।
ਹੂੰ
ਕਈ ਵੇਲੇ ਪੇਰੈਂਟਸ ਵੀ ਕਹਿ ਦਿੰਦੇ ਆ ਕਿ ਤੂੰ ਬੱਸ ਕਰਿਆ ਕਰ, ਤੂੰ ਜਿੱਥੇ ਮਰਜ਼ੀ ਵੀਡੀਓ ਬਣਾਉਣ ਲੱਗ ਪੈਂਦੀ ਹੈ। ਕਾਫੀ ਸ਼ੌਂਕ ਹੈ। ਹੁਣ ਤਾਂ ਜ਼ਿਆਦਾਤਰ ਮੇਰਾ ਇਹੀ ਹੁੰਦਾ ਹੈ ਕਿ ਚਲੋ ਯੂਨੀਫਾਰਮ ਦੇ ਨਾਲ ਹੀ ਪਾਈਆਂ ਜਾਣ ਵੀਡੀਓਜ਼ ਜ਼ਿਆਦਾ।
ਹੂੰ ਅੱਛਾ, ਬੜੇ ਸਾਰੇ ਮਾਂ ਪਿਓ ਇੱਦਾਂ ਦੇ ਨੇ ਕਿ ਜਦੋਂ ਘਰ ਦੇ ਵਿੱਚ ਬੇਟੀ ਅੰਮ੍ਰਿਤ ਛਕਦੀ ਹੈ ਨਾ, ਤੇ ਬੜੇ ਸਾਰੇ ਜਿਹੜੇ ਆ ਨਾ ਨੁੱਕਰ ਵੀ ਸਾਹਮਣੇ ਆਉਂਦੀ ਹੈ, ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਘਰ ਦੇ ਇਹ ਸੋਚਦੇ ਨੇ ਕਿ ਵੀ ਅਸੀਂ ਅੰਮ੍ਰਿਤ ਤਾਂ ਲੜਕੀ ਨੂੰ ਕਹਿ ਦਾਂਗੇ ਤੂੰ ਛਕ ਲੈ, ਪਰ ਅੱਗੋਂ ਲੜਕਾ ਨਹੀਂ ਲੱਭਣਾ ਉਹੋ ਜਿਹਾ, ਹਨਾ, ਅੱਗੋਂ ਪਰਿਵਾਰ ਜੇ ਉਹੋ ਜਿਹਾ ਨਾ ਮਿਲਿਆ ਫਿਰ ਅਸੀਂ ਕੀ ਕਰਾਂਗੇ?
ਹਾਂਜੀ।
ਤਾਂ ਕਦੇ ਤੁਸੀਂ ਵੀ ਇਹਨਾਂ ਚੀਜ਼ਾਂ ਬਾਰੇ ਸੋਚਿਆ?
ਨਹੀਂ ਮੈਮ, ਇੱਦਾਂ ਦਾ ਨਾ ਤਾਂ ਮੇਰੀ ਫੈਮਿਲੀ ਨੇ ਕਦੀ ਅੱਜ ਤੱਕ ਇੱਦਾਂ ਸੋਚਿਆ ਹੈ ਅਤੇ ਨਾ ਅਸੀਂ ਕਦੀ ਸੋਚਿਆ ਹੈ, ਕਿਉਂਕਿ ਮੇਰੇ ਫਾਦਰ ਸਾਹਿਬ ਦਾ ਸਰਕਲ ਵੀ ਉੱਦਾਂ ਦਾ ਹੀ ਹੈ, ਤੁਹਾਨੂੰ ਪਤਾ ਅੰਮ੍ਰਿਤਧਾਰੀਆਂ ਦਾ ਹੀ ਹੈ।
ਹੂੰ
ਸੋ ਸਾਡੇ ਵਿੱਚ ਤਾਂ ਕਦੀ ਇੱਦਾਂ ਦਾ ਕਦੀ ਕਿਸੇ ਨੇ ਖਿਆਲ ਹੀ ਨਹੀਂ ਲਿਆਂਦਾ ਕਿ ਮੁੰਡਾ ਨਹੀਂ ਲੱਭੂਗਾ ਜਾਂ ਕੁੜੀ ਨੇ ਅੰਮ੍ਰਿਤ ਛਕ ਲਿਆ, ਪਤਾ ਨਹੀਂ ਕੀ ਹੋਣਾ। ਇੱਦਾਂ ਦਾ ਕਦੀ ਕੋਈ ਖਿਆਲ ਨਹੀਂ ਆਇਆ ਕਿਸੇ ਦੇ ਵੀ ਦਿਮਾਗ 'ਚ।
ਤੇ ਫੈਮਿਲੀ ਦੇ ਵਿੱਚ ਸਭ ਤੋਂ ਜ਼ਿਆਦਾ ਕਲੋਜ਼ ਫਰੈਂਡ ਕੌਣ ਹੈ ਤੁਹਾਡਾ? ਕਿਉਂਕਿ ਮਾਵਾਂ ਧੀਆਂ ਦੀ ਜੋੜੀ ਤਾਂ ਬਟ ਓਬਵੀਅਸ ਹੈ ਕਿ ਬਹੁਤ ਜ਼ਿਆਦਾ ਕਲੋਜ਼ ਹੁੰਦੀ ਹੈ, ਹਨਾ। ਮਾਵਾਂ ਧੀਆਂ ਜੇ ਮਾਵਾਂ ਧੀਆਂ ਵੀ ਨੇ, ਪਰ ਉਹ ਮਾਵਾਂ ਧੀਆਂ ਤੋਂ ਵੱਧ ਕੇ ਦੋਸਤ ਵੀ ਹੁੰਦੀਆਂ ਨੇ। ਤਾਂ ਫਿਰ ਮਦਰ ਦੇ ਨਾਲ ਕਿਹੋ ਜਿਹੀ ਬੌਂਡਿੰਗ ਹੈ, ਜਾਂ ਉਹਨਾਂ ਤੋਂ ਇਲਾਵਾ ਘਰ 'ਚ ਕੌਣ ਹੈ ਜਿਨ੍ਹਾਂ ਦੇ ਨਾਲ ਸਿਮਰਨ ਆਪਣੇ ਸਾਰੇ ਦਿਲ ਦੀਆਂ ਗੱਲਾਂ ਕਰ ਲੈਂਦੇ ਨੇ?
ਮੈਮ, ਦਿਲ ਦੀਆਂ ਗੱਲਾਂ ਤਾਂ ਨਹੀਂ, ਜ਼ਿਆਦਾ ਲੜਾਈ ਝਗੜੇ ਮੇਰੇ ਅਤੇ ਮੇਰੇ ਫਾਦਰ ਸਾਹਿਬ ਦੇ। ਅਸੀਂ ਕੁਛ ਵੀ ਕੁਝ ਨਵਾਂ ਚੱਲਦਾ ਹੈ ਨਾ, ਅਸੀਂ ਉਸ 'ਤੇ ਮੈਂ ਪਾਪਾ ਨੂੰ ਕਹਿਣਾ, ਉਹਨਾਂ ਨੇ ਮੈਨੂੰ ਕਹਿਣਾ, ਫਿਰ ਸਾਡੇ ਵਿੱਚ ਨੋਕ ਝੋਕ ਜ਼ਿਆਦਾਤਰ ਫਾਦਰ ਸਾਹਿਬ ਦੇ ਨਾਲ ਹੀ ਹੈ ਮੇਰਾ।
ਹੂੰ ਬੌਂਡ ਵੀ ਜ਼ਿਆਦਾ ਹੀ ਹੈ, ਗੱਲ ਵੀ ਸਾਰੀ ਉਹਨਾਂ ਨਾਲ ਹੀ ਕਰਦੇ ਹੋ?
ਹਾਂਜੀ, ਉਹਨਾਂ ਦੇ ਨਾਲ। ਗੱਲ ਇੱਦਾਂ ਹੈ ਕਿ ਮੈਂ ਇੱਧਰ ਦੀਆਂ ਆਪਣੀ ਜੋਬ ਦੀਆਂ ਕਰਨੀਆਂ, ਉਹਨਾਂ ਨੇ ਆਪਣੀਆਂ ਦੱਸਣੀਆਂ, ਫਿਰ ਜ਼ਿਆਦਾਤਰ ਉਹਨਾਂ ਦੇ ਨਾਲ ਹੀ ਹੈ। ਹਾਂਜੀ, ਨੋਕ ਝੋਕ ਵੀ ਤਾਂ ਚਲੋ ਬਾਕੀ ਗੱਲਾਂ ਵੀ।
ਹੂੰ ਹੂੰ ਤੇ ਅ, ਇਹ ਦੱਸੋ ਕਿ ਨਿਤਨੇਮ ਦੇ ਲਈ ਸਮਾਂ ਕਿੱਦਾਂ ਕੱਢਦੇ ਹੋ ਤੁਸੀਂ ਫਿਰ? ਕਿਉਂਕਿ ਰਹਿਤ ਮਰਿਆਦਾ ਦੇ ਵਿੱਚ ਆਉਂਦਾ ਕਿ ਨਿਤਨੇਮ ਵੀ ਕਰਨਾ ਹੁੰਦਾ ਹੈ, ਨਿਤਨੇਮ ਲਈ ਸਮਾਂ ਤੁਸੀਂ ਜਿਹੜਾ ਉਹ ਕਿੱਦਾਂ ਕੱਢ ਪਾਉਂਦੇ ਹੋ?
ਮੈਮ, ਜੇਕਰ ਤਾਂ ਟਾਈਮ ਜ਼ਿਆਦਾ ਹੋਵੇ, ਜਿੱਦਾਂ ਹੁਣ ਮੋਰਨਿੰਗ, ਵੈਸੇ ਆਫਿਸ ਤਾਂ ਲੇਟ ਆਉਣਾ ਹੁੰਦਾ ਤਾਂ ਉਸ ਟਾਈਮ ਤਾਂ ਚਲੋ ਬੈਠ ਕੇ ਕਰ ਲਈਦਾ ਆ, ਅਤੇ ਜੇਕਰ ਕਿਤੇ ਅਰਲੀ ਮੋਰਨਿੰਗ ਹੋਵੇ ਜਾਂ ਲੇਟ ਨਾਈਟ ਕੁਛ ਇੱਦਾਂ ਹੋ ਜਾਵੇ ਤਾਂ ਫਿਰ ਮੈਮ ਏਅਰਫੋਨਸ ਲਗਾ ਕੇ ਜਾਂ ਫੋਨ ਦੇ ਜ਼ਰੀਏ। ਹਾਂਜੀ।
ਹੂੰ ਤੇ ਹੁਣ ਤੁਸੀਂ ਡੀਆਈਜੀ ਆਫਿਸ ਸੋਸ਼ਲ ਮੀਡੀਆ ਦੇਖਦੇ ਹੋ ਨਾ, ਤੇ ਅ, ਕੋਈ ਖਾਸ ਗੱਲ ਜਿਹੜੀ ਤੁਸੀਂ ਸੋਸ਼ਲ ਮੀਡੀਆ ਦੇ ਲਈ ਲੋਕਾਂ ਨੂੰ ਦੱਸਣੀ ਹੋਵੇ, ਕਿਉਂਕਿ ਅੱਜ ਕੱਲ੍ਹ ਸਕੈਮਸ ਜਿਹੜੇ ਆ ਬਹੁਤ ਜ਼ਿਆਦਾ ਵਧੇ ਹੋਏ ਨੇ, ਹਨਾ, ਉਹਨਾਂ ਨੂੰ ਲੈ ਕੇ ਕੋਈ ਖਾਸ ਗਾਈਡੈਂਸ ਜਿਹੜੀ ਅੱਜ ਦੇ ਟਾਈਮ ਤੇ ਤੁਸੀਂ ਲੋਕਾਂ ਨੂੰ ਦੇਣੀ ਚਾਹੋ?
ਮੈਮ, ਇਹੀ ਹੈ ਕਿ ਅੱਜ ਕੱਲ੍ਹ ਅਸੀਂ ਕੀ ਦੇਖਦੇ ਹਾਂ ਕਿ ਪੈਸੇ ਡਬਲ ਕਰੋ ਜਾਂ ਫਿਰ ਹੈ ਨਾ ਇਨਵੈਸਟ ਕਰੋ, ਜਾਂ ਫਿਰ ਤੁਸੀਂ ਕੋਈ ਪਾਰਸਲ ਮੰਗਵਾਉਂਦੇ ਹੋ ਤਾਂ ਤੁਹਾਨੂੰ ਕਹਿ ਦਿੱਤਾ ਜਾਂਦਾ ਤੁਹਾਡਾ ਓ ਟੀ ਪੀ। ਇੱਥੋਂ ਤੱਕ ਕਿ ਮੈਮ ਹੁਣ ਲੋਕ ਪੁਲਿਸ ਵਾਲੇ ਬਣ ਕੇ ਨਕਲੀ ਯੂਨੀਫਾਰਮ ਕਹਿ ਲਓ ਜਾਂ ਏ ਆਈ ਵੀਡੀਓਜ਼ ਦੇ ਨਾਲ ਤੁਹਾਨੂੰ ਇਹ ਕਹਿੰਦੇ ਨੇ ਕਿ ਅਸੀਂ ਫਲਾਣੇ ਥਾਣੇ ਤੋਂ ਜਾਂ ਫਲਾਣੇ ਕੋਰਟ 'ਚੋਂ ਗੱਲ ਕਰ ਰਹੇ ਹਾਂ ਜੱਜ ਬਣ ਕੇ, ਕਿ ਤੁਹਾਨੂੰ ਅਰੈਸਟ ਕੀਤਾ ਜਾਂਦਾ, ਡਿਜੀਟਲ ਅਰੈਸਟ ਅਰੈਸਟ ਕੀਤਾ ਜਾਂਦਾ ਹੈ, ਜਦ ਕਿ ਕਦੇ ਵੀ ਜਿਹੜੀ ਪੁਲਿਸ ਹੈ ਉਹ ਡਿਜੀਟਲ ਅਰੈਸਟ ਨਾਮ ਦਾ ਕੋਈ ਅਰੈਸਟ ਕਰਦੀ ਨਹੀਂ ਹੈ।
ਹੂੰ ਹੂੰ ਹੂੰ
ਅਤੇ ਇਸ ਕਰਕੇ ਲੋਕਾਂ ਨੂੰ ਇਹੀ ਹੈ ਕਿ ਨਾ ਤਾਂ ਕੋਈ ਜਿਹੜੇ ਆ ਤੁਹਾਨੂੰ ਫੇਕ ਲਿੰਕ ਆਉਂਦੇ ਆ, ਕਿਸੇ ਵੀ ਤਰ੍ਹਾਂ ਦਾ ਲਿੰਕ ਕਲਿੱਕ ਨਾ ਕਰੋ।
ਹੂੰ
ਦੂਜੀ ਚੀਜ਼, ਜੇਕਰ ਤੁਹਾਨੂੰ ਇੱਦਾਂ ਦੀ ਕੋਈ ਕਾਲ ਆਉਂਦੀ ਹੈ, ਤੁਸੀਂ ਕਿਸੇ ਸਾਈਬਰ ਸਕੈਮ ਦੇ ਸ਼ਿਕਾਰ ਹੋ ਵੀ ਜਾਂਦੇ ਹੋ ਤਾਂ ਉੱਨੀ ਤੀਹ ਸਾਈਬਰ ਹੈਲਪਲਾਈਨ ਜਾਂ ਫਿਰ ਆਪਣੀ ਜਿਹੜੀ ਸਾਈਬਰ ਸਾਈਟ ਹੈ ਉਹਦੇ 'ਤੇ ਜਾ ਕੇ ਆਪਣੀ ਕੰਪਲੇਂਟ ਜ਼ਰੂਰ ਦਰਜ ਕਰਵਾਓ।
ਹੂੰ ਅੱਛਾ ਸਿਮਰਨ, ਇੱਕ ਮੇਰੇ ਮਨ ਦੇ ਵਿੱਚ ਨਾ ਹੋਰ ਖਿਆਲ ਆ ਰਿਹਾ ਸੀ, ਜਿੱਦਾਂ ਤੁਸੀਂ ਦੱਸਿਆ ਕਿ ਪੰਜਾਬ ਪੁਲਿਸ ਦਾ ਸੁਪਨਾ ਤੁਹਾਡਾ ਚ- ਬਚਪਨ ਤੋਂ ਹੀ ਸੀਗਾ, ਮਤਲਬ ਤੁਸੀਂ ਏਟਥ ਨਾਈਨਥ ਸਟੈਂਡਰਡ 'ਚ ਸੀਗੇ ਜਦੋਂ ਦਾ ਸੋਚਿਆ ਕਿ ਮੈਂ ਪੰਜਾਬ ਪੁਲਿਸ 'ਚ ਭਰਤੀ ਹੋਣਾ, ਅੰਮ੍ਰਿਤਧਾਰੀ ਵੀ ਸੀਗੇ ਤੁਸੀਂ। ਬੜੀ ਵਾਰੀ ਹੁੰਦਾ ਕਿ ਕੁੜੀਆਂ ਜਦੋਂ ਲਾਈਫ 'ਚ, ਬਹੁਤ ਸਾਰੀਆਂ ਫੈਮਲੀਜ਼ ਦੇ ਵਿੱਚ ਇੱਦਾਂ ਹੁੰਦਾ ਹੈ ਕਿ ਜਦੋਂ ਕੁੜੀ ਕੁਝ ਕਰਨ ਲੱਗਦੀ ਹੈ ਤੇ ਰਿਸ਼ਤੇਦਾਰ ਕਾਫੀ ਵਾਰੀ ਮਤਲਬ ਲੱਤਾਂ ਖਿੱਚਦੇ ਨੇ, ਜਿਹੜੀ ਸਿੱਧੀ ਗੱਲ ਹੈ।
ਹਾਂਜੀ।
ਬੜੀ ਵਾਰੀ ਕਿਹਾ ਜਾਂਦਾ ਕਿ ਕੁੜੀ ਹੈ, ਇਹਨੇ ਤਾਂ ਜੀ ਬਗਾਨੇ ਘਰ ਤੁਰ ਜਾਣਾ, ਕੀ ਲੋੜ ਹੈ ਇਹਨੂੰ ਇੰਨਾ ਕਰਵਾਉਣ ਦੀ। ਤੇ ਕਦੇ ਮਤਲਬ ਤੁਹਾਨੂੰ ਰਿਸ਼ਤੇਦਾਰਾਂ ਵੱਲੋਂ ਕੋਈ ਇੱਦਾਂ ਦੀ ਚੀਜ਼ ਬੇਅਰ ਕਰਨੀ ਪਈ ਜਾਂ ਫੈਮਿਲੀ ਨੂੰ ਕਦੇ ਕਿਸੇ ਨੇ ਕਿਹਾ ਹੋਵੇ ਕਿ ਪੰਜਾਬ ਪੁਲਿਸ ਹੈ ਵੀ ਤੁਸੀਂ ਨਾ ਭਰਤੀ ਕਰਾਓ ਕੁੜੀ ਨੂੰ, ਵੀ ਉਹਦੀ ਲਾਈਫ ਇੱਦਾਂ ਹੋ ਜੂਗੀ ਜਾਂ ਕਿੱਦਾਂ ਕੁਛ, ਮਤਲਬ ਇੱਦਾਂ ਹੋਇਆ ਤੁਹਾਡੇ ਨਾਲ ਵੀ?
ਮੈਮ, ਲੱਤਾਂ ਖਿੱਚਣਾ ਤਾਂ ਚਲੋ ਵੱਖਰੀ ਗੱਲ ਹੈ, ਬਟ ਹਾਂ ਇਹ ਚੀਜ਼ ਜ਼ਰੂਰ ਹੋਈ ਸੀਗੀ ਕਿ ਪੁਲਿਸ ਦੀ ਜੋਬ ਹੈ, ਕੁੜੀਆਂ ਲਈ ਸੇਫ ਨਹੀਂ ਹੈ। ਇਹ ਚੀਜ਼ ਕਾਫੀ ਵਾਰੀ ਚਲੋ ਫੈਮਿਲੀ ਰਿਲੇਸ਼ਨਸ ਵਿੱਚ ਵੀ ਅਤੇ ਦੂਸਰੀ ਚੀਜ਼ ਆਪਣੇ ਬਾਹਰੋਂ ਵੀ ਲੋਕਾਂ ਵੱਲੋਂ ਇਹ ਚੀਜ਼ ਜ਼ਰੂਰ ਕਹੀ ਗਈ ਸੀਗੀ ਕਿ ਕੁੜੀ ਨੂੰ ਭਰਤੀ ਨਾ ਕਰਾਓ, ਇਹ ਲਾਈਨ ਕੁੜੀਆਂ ਲਈ ਸੇਫ ਨਹੀਂ ਹੈਗੀ, ਦੇਰ ਰਾਤ ਆਉਣਾ, ਸਵੇਰੇ ਤੜਕੇ ਜਾਣਾ, ਵੀ ਇਹ ਚੀਜ਼ ਤਾਂ ਹੋਈ ਹੈ ਇੱਦਾਂ।
ਹੂੰ ਤੇ ਮਤਲਬ ਅ, ਤੁਸੀਂ ਕੀ ਸਮਝਦੇ ਹੋ, ਪੰਜਾਬ ਪੁਲਿਸ ਦੇ ਵਿੱਚ ਆ ਕੇ ਤੁਹਾਨੂੰ ਕਦੇ ਲੱਗਾ ਕਿ ਪੰਜਾਬ ਪੁਲਿਸ ਕੁੜੀਆਂ ਲਈ ਸੇਫ ਨਹੀਂ ਹੈ?
ਨਹੀਂ ਮੈਮ, ਠੀਕ ਹੈ, ਮੈਨੂੰ ਤਾਂ ਅੱਜ ਅੱਜ ਤੱਕ ਕਦੇ ਕਦੇ ਇੱਦਾਂ ਦਾ ਕੁਛ ਫੀਲ ਨਹੀਂ ਹੋਇਆ, ਕਿਉਂਕਿ ਜੇ ਤੁਸੀਂ ਆਪਣਾ ਧਿਆਨ ਆਪ ਸਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਸਿੱਧੀ ਜਿਹੀ ਗੱਲ ਹੈ।
ਬਿਲਕੁਲ।
ਸੋ ਅੱਜ ਤੱਕ ਮੈਨੂੰ ਨਾ ਤਾਂ ਕਦੇ ਇਹੋ ਜਿਹੀ ਕੋਈ ਪ੍ਰੋਬਲਮ ਫੇਸ ਕਰਨੀ ਪਈ ਹੈ ਐਂਡ I hope ਕਿ ਅੱਗੇ ਵੀ ਨਾ ਕਰਨੀ ਪਵੇ।
ਹੂੰ ਮਤਲਬ ਇੱਕ ਤਾਂ ਪੰਜਾਬ ਪੁਲਿਸ ਦੀ ਵਰਦੀ, ਦੂਜੇ ਨੰਬਰ ਤੇ ਸਿਰ ਤੇ ਸਜਿਆ ਹੋਇਆ ਦਮਾਲਾ, ਲੱਗਦਾ ਵੀ ਦੁੱਗਣੀ ਰਿਸਪੈਕਟ ਮਿਲਦੀ ਹੈ ਤੁਹਾਨੂੰ ਸਮਾਜ 'ਚ।
ਮੈਮ, ਬਹੁਤ ਜ਼ਿਆਦਾ, ਮਤਲਬ ਕਦੇ ਵੀ ਕਿਤੇ ਡਿਊਟੀ ਲੱਗਦੀ ਹੈ ਨਾ ਤਾਂ ਨੋਰਮਲੀ ਮੇਰੇ ਨਾਲ ਦੇ ਕੋਲੀਗਸ, ਮੇਰੇ ਨਾਲ ਦੀਆਂ ਫਰੈਂਡਸ ਨਾਲੋਂ ਜ਼ਿਆਦਾ ਰਿਸਪੈਕਟ ਮੈਨੂੰ ਮਿਲ ਰਹੀ ਹੁੰਦੀ ਉੱਥੇ ਉਸ ਟਾਈਮ, ਜਿੱਦਾਂ ਕਿ ਕੁਛ ਵੀ ਕੋਈ ਆਪਣੇ ਨੋਰਮਲ ਪਬਲਿਕ ਵੱਲੋਂ ਵੀ ਤਾਂ ਆਪਣੇ ਆਫਿਸਰਸ ਵੱਲੋਂ ਵੀ।
ਹੂੰ ਹੂੰ ਤੇ ਅ, ਹੁਣ ਤੁਸੀਂ ਜਿੰਨੀਆਂ ਕੁੜੀਆਂ ਵੀ ਇਸ ਵਕਤ ਤੁਹਾਡੀ ਇਸ ਵੀਡੀਓ ਨੂੰ ਦੇਖ ਰਹੀਆਂ ਨੇ, ਕੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੋਗੇ? ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਸੁਪਨੇ ਤਾਂ ਬਹੁਤ ਹੁੰਦੇ ਨੇ, ਕੁਝ ਕੁੜੀਆਂ ਗਲਤ ਰਾਹ ਪੈ ਕੇ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਰਹੀਆਂ ਨੇ, ਕੁਝ ਕੁੜੀਆਂ ਸੁਪਨੇ ਪੂਰੇ ਕਰ ਨਹੀਂ ਪਾ ਰਹੀਆਂ, ਬੜੇ ਸਾਰੇ ਪ੍ਰੋਬਲਮਸ ਵੀ ਉਹਨਾਂ ਦੀ ਜ਼ਿੰਦਗੀ 'ਚੋਂ ਫੇਸ ਨਹੀਂ ਕਰ ਪਾ ਰਹੀਆਂ, ਲੜ ਨਹੀਂ ਪਾ ਰਹੀਆਂ। ਸੋ ਉਹਨਾਂ ਕੁੜੀਆਂ ਨੂੰ ਤੁਹਾਡੇ ਵੱਲੋਂ ਖਾਸ ਕੀ ਸੁਨੇਹਾ ਹੈ?
ਦੇਖੋ ਜੀ, ਪ੍ਰੋਬਲਮਸ ਤਾਂ ਹਰ ਇੱਕ ਦੀ ਲਾਈਫ 'ਚ ਹੁੰਦੀਆਂ, ਚਾਹੇ ਪਰਸਨਲ ਹੋਣ ਚਾਹੇ ਫਾਈਨੈਂਸ਼ੀਅਲੀ, ਬਟ ਆਪਣੇ ਸੁਪਨੇ ਨੂੰ ਕਦੇ ਮਰਨ ਨਾ ਦਿਓ, ਇੱਕ ਮੌਕਾ ਜ਼ਰੂਰ ਦੇ ਕੇ ਦੇਖੋ। ਇਹ ਪੇਰੈਂਟਸ ਨੂੰ ਵੀ ਮੇਰੀ ਅਪੀਲ ਹੈ ਕਿ ਜੇਕਰ ਤੁਹਾਡਾ ਬੱਚਾ ਕੁਝ ਕਰਨਾ ਚਾਹੁੰਦਾ ਨਾ, ਐਟਲੀਸਟ ਤੁਸੀਂ ਤਾਂ ਉਹਨੂੰ ਸਪੋਰਟ ਕਰੋ।
ਹੂੰ
ਬਾਹਰ ਲੋਕ ਕਰ ਰਹੇ ਆ, ਰਿਸ਼ਤੇਦਾਰ ਕਰ ਰਹੇ ਆ, ਨਹੀਂ ਕਰ ਰਹੇ, ਐਟਲੀਸਟ ਤੁਸੀਂ ਉਹਨੂੰ ਇੱਕ ਮੌਕਾ ਤਾਂ ਦਿਓ ਤਾਂ ਕਿ ਉਹਦੀ ਜ਼ਿੰਦਗੀ 'ਚ ਕਦੀ ਇਹ ਨਾ ਰਹਿ ਜਾਵੇ ਕਿ ਮੇਰੇ ਪੇਰੈਂਟਸ ਨੇ ਮੈਨੂੰ ਇਹ ਨਹੀਂ ਕਰਨ ਦਿੱਤਾ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਸਾਡੇ ਨਾਲ ਅ, ਸਿਮਰਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਡੀਆਈਜੀ ਆਫਿਸ ਦੇ ਵਿੱਚ ਇਹ ਤੈਨਾਤ ਨੇ, ਡਿਊਟੀ ਕਰ ਰਹੇ ਨੇ। ਜਿੱਥੇ ਇਹ ਪੰਜਾਬ ਪੁਲਿਸ ਦੀ ਸੇਵਾ ਨਿਭਾ ਰਹੇ ਨੇ, ਉੱਥੇ ਹੀ ਆਪਣੀ ਜਿਹੜਾ ਸਿੱਖੀ ਸਿਦਕ ਉਹਨੂੰ ਵੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ। ਸਿਰ ਤੇ ਦੁਮਾਲਾ ਸਜਾ ਕੇ ਜਿਹੜੀ ਡਿਊਟੀ ਕਰਦੇ ਨੇ। ਔਰ ਇੱਕ ਔਰ ਸਿਮਰਨ ਦਾ ਕਹਿਣਾ ਕਿ ਇੱਜ਼ਤ ਜਿਹੜੀ ਹੈ ਵਰਦੀ ਦੇ ਨਾਲ ਨਾਲ ਸਿਰ ਤੇ ਦੁਮਾਲਾ ਸਜਾਏ ਹੋਣ ਦੇ ਕਰਕੇ ਦੁੱਗਣੀ ਇੱਜ਼ਤ ਜਿਹੜੀ ਹੈ ਸਮਾਜ ਦੇ ਵਿੱਚ ਇਹਨਾਂ ਨੂੰ ਮਿਲ ਰਹੀ ਹੈ। ਸੋ ਬਹੁਤ ਸਾਰੀਆਂ ਅਜਿਹੀਆਂ ਧੀਆਂ ਨੇ ਜਿਹੜੀਆਂ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੀਆਂ ਨੇ, ਉਹਨਾਂ ਨੂੰ ਵੀ ਹੰਭਲਾ ਮਾਰਨ ਮਾਰਨ ਦੀ ਜ਼ਰੂਰਤ ਹੈ ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਿਮਰਨ ਹੋਣਾਂ ਦੇ ਵਾਂਗੂ ਹੀ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰ ਸਕਣ। ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, Live Punjabi TV, ਜਲੰਧਰ।